ਇਹੋ ਜਿਹੇ ਲੋਕ ਕਿੱਥੇ ਰੋਜ਼ ਪੈਦਾ ਹੁੰਦੇ ਆ, ਸਾਨੂੰ ਇੱਦਾਂ ਲੱਗਦਾ ਸਾਡਾ ਵੀ ਇੱਕ ਹਿੱਸਾ ਨਾਲ ਹੀ ਚਲੇ ਗਿਆ। ਬਹੁਤ ਘੱਟ ਲੋਕ ਹੁੰਦੇ ਜਿਹੜੇ ਗੋਡ ਗਿਫਟਡ ਹੁੰਦੇ ਆ। ਐਕਚੁਅਲੀ ਅਲਫਾਜ਼ ਇਹੋ ਜਿਹੇ ਟਾਈਮ ਸਾਥ ਤਾਂ ਨਹੀਂ ਦਿੰਦੇ, ਪਰ ਕਿਉਂਕਿ ਸਾਡਾ ਸਾਥੀ ਸੀ, ਸਾਡਾ ਪਿਆਰਾ ਵੀਰ, ਪੂਰੀ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਬੜਾ ਘਾਟਾ। ਬਹੁਤ ਘੱਟ ਲੋਕ ਹੁੰਦੇ ਜਿਹੜੇ ਗੋਡ ਗਿਫਟਡ ਹੁੰਦੇ ਆ, ਮਿਹਨਤ ਕਰਕੇ ਸਕ੍ਰਿਪਟ ਪੜ੍ਹ ਲੈਣੀ ਜਾਂ ਅੱਛੇ, ਉਹ ਵੀ ਅੱਛੇ ਨੇ, ਲੇਕਿਨ ਇਹ ਇਹ ਖੁਦਾ ਦਾ ਬੰਦੇ ਸੀ, ਗੋਡ ਗਿਫਟਡ ਸੀ। ਯਾਨੀ ਇਹਨੂੰ ਆਮਦ ਕਹਿੰਦੇ ਆ ਟੈਕਨੀਕਲੀ, ਜਦੋਂ ਮਿਊਜ਼ਿਕ ਵਿੱਚ ਵੀ ਆਵੇ ਨਾ ਆਮਦ, ਕੁਛ ਥਿਊਰੀ ਗਾਉਂਦੇ ਆ। ਇਹਨਾਂ ਦਾ ਸਬਜੈਕਟ ਸੀ ਕਾਮੇਡੀ, ਤੇ ਕਾਮੇਡੀ ਦੇ ਵਿੱਚ ਵੀ ਇਸ ਤਰ੍ਹਾਂ ਕਿ ਸਕ੍ਰਿਪਟ ਦੇਤੀ, ਲੇਕਿਨ ਆਫਟਰ ਫਿਊ ਮਿੰਟਸ ਆਮਦ ਹੁੰਦੀ। ਉਹ ਜਿਹੜੇ ਜੁਮਲੇ ਉਹ ਮੁਹਾਵਰੇ ਬਣ ਗਏ, ਫਰੇਜ਼ਸ ਬਣ ਗਏ, ਬੜੇ ਮਸ਼ਹੂਰ ਹੋਏ। ਇਹੋ ਜਿਹੇ ਲੋਕ ਕਿੱਥੇ ਰੋਜ਼ ਪੈਦਾ ਹੁੰਦੇ ਆ, ਸਾਨੂੰ ਇੱਦਾਂ ਲੱਗਦਾ ਸਾਡਾ ਵੀ ਇੱਕ ਹਿੱਸਾ ਨਾਲ ਹੀ ਚਲੇ ਗਿਆ।
ਸੋ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਭਾਵੁਕ ਕਰ ਦੇਣ ਵਾਲੇ ਸ਼ਬਦ ਸਾਡੇ ਨਾਲ ਸਾਂਝੇ ਕੀਤੇ, ਉਹਨਾਂ ਦੇ ਪਰਿਵਾਰ ਵਾਲੇ ਇੱਥੇ ਮੌਜੂਦ ਨੇ। ਦੇਖ ਸਕਦੇ ਹੋ ਕਿ ਨਮ ਅੱਖਾਂ ਦੇ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਰਹੇ ਨੇ, ਸਾਰੇ ਕਲਾਕਾਰਾਂ ਨੂੰ ਮਿਲ ਰਹੇ ਨੇ, ਅੱਖਾਂ 'ਚੋਂ ਹੰਝੂ ਰੁਕ ਨਹੀਂ ਰਹੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦੇ ਬੇਟੇ ਪੁਖਰਾਜ ਭੱਲਾ ਜੋ ਕਿ ਕਿੰਨੇ ਭਾਰੀ ਦਿਲ ਦੇ ਨਾਲ ਅੱਜ ਸਾਰੀਆਂ ਰਸਮਾਂ ਨਿਭਾ ਰਹੇ ਨੇ, ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਨਿਭਾ ਰਹੇ ਨੇ। ਉਹਨਾਂ ਦੇ ਪਤਨੀ ਜਿਨ੍ਹਾਂ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਪੁਖਰਾਜ ਭੱਲਾ, ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਭੈਣ, ਸਭ ਪਰਿਵਾਰ ਵਾਲੇ ਨਾਲ ਨੇ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜਸਵਿੰਦਰ ਭੱਲਾ ਜੀ।